32 ਸਾਲਾਂ ਦਾ ਜਗਮੋਹਨ ਸਿੰਘ ਕੋਹਲੀ ਦਿੱਲੀ ਦਾ ਇੱਕ ਬਿਜ਼ਨਸਮੈਨ ਸੀ। ਕਰੋੜ ਤੋਂ ਵੀ ਵੱਧ ਕੇ ਉਹਦੀ ਪ੍ਰਾਪਰਟੀ ਸੀ। ਰਬੜ ਦੀ ਮੈਨੂਫੈਕਚਰਿੰਗ ਦੀ ਇੱਕ ਫੈਕਟਰੀ ਸੀ। ਪਰ ਹਮੇਸ਼ਾ ਤੋਂ ਹੀ ਇਹ ਅਮੀਰ ਨਹੀਂ ਸੀ। ਕਦੀ ਮਾੜੇ ਦਿਨ ਵੀ ਇਹਦੇ ਤੇ ਆਏ ਸਨ ਤੇ ਉਸ ਸਮੇਂ ਇਹਦਾ ਆਪਣੀ ਪਤਨੀ ਦੇ ਨਾਲ ਰਿਸ਼ਤਾ ਬਹੁਤ ਹੀ ਵਧੀਆ ਸੀ। ਪਤਨੀ ਵੀ ਇਹਨੂੰ ਬਹੁਤ ਪਿਆਰ ਕਰਦੀ ਸੀ। ਘਰ ਦੇ ਵਿੱਚ ਸਭ ਕੁਝ ਬਹੁਤ ਵਧੀਆ ਸੀ ਸਵਾਏ ਪੈਸੇ ਦੇ। ਪਰ ਜਗਮੋਹਨ ਨੂੰ ਇਹ ਪਤਾ ਸੀ ਕਿ ਸਿਰਫ ਖੁਸ਼ੀਆਂ ਦੇ ਨਾਲ ਹੀ ਢਿੱਡ ਨਹੀਂ ਭਰਦਾ, ਉਹਦੇ ਲਈ ਪੈਸਾ ਵੀ ਚਾਹੀਦਾ ਹੈ ਤੇ ਪੈਸੇ ਦੇ ਲਈ ਕੰਮ ਕਰਨਾ ਪੈਣਾ। ਇਸ ਲਈ ਉਹ ਦਿਨ ਰਾਤ ਮਿਹਨਤ ਕਰਦਾ ਹੈ ਤੇ ਆਖਿਰਕਾਰ ਇੱਕ ਫੈਕਟਰੀ ਦਾ ਮਾਲਕ ਬਣਦਾ ਹੈ। ਹੁਣ ਘਰ ਦੇ ਵਿੱਚ ਪੈਸੇ ਨੂੰ ਲੈ ਕੇ ਕੋਈ ਤੰਗੀ ਨਹੀਂ ਸੀ, ਕਿਉਂਕਿ ਕੰਮ ਵਧੀਆ ਚੱਲਦਾ ਸੀ ਤੇ ਹੌਲੀ-ਹੌਲੀ ਇਹਨਾਂ ਦੇ ਦਿਨ ਬਦਲ ਚੁੱਕੇ ਸਨ। ਪਰ ਕਹਿੰਦੇ ਨੇ ਕਿ ਜੇਕਰ ਪੈਸੇ ਦੇ ਨਾਲ ਮੋਹ ਪੈ ਜਾਂਦਾ ਹੈ ਤਾਂ ਫਿਰ ਬੰਦੇ ਦਾ ਮੋਹ ਹੋਰ ਕਿਸੇ ਚੀਜ਼ ਦੇ ਨਾਲ ਨਹੀਂ ਰਹਿੰਦਾ। ਤੇ ਇਹੀ ਕੁਝ ਹੋਇਆ ਸੀ ਜਗਮੋਹਨ ਦੇ ਨਾਲ, ਕਿਉਂਕਿ ਉਹ ਪੈਸਾ ਕਮਾਉਣ ਦੇ ਚੱਕਰ ਦੇ ਵਿੱਚ ਆਪਣੇ ਘਰ ਦੇ ਜੀਆਂ ਨੂੰ ਭੁੱਲਦਾ ਜਾ ਰਿਹਾ ਸੀ, ਖਾਸ ਕਰ ਆਪਣੀ ਪਤਨੀ ਸੁਮਿਤ ਕੌਰ ਨੂੰ। ਪਰ ਇਹਦੀ ਪਤਨੀ ਸੁਮਿਤ ਕੌਰ ਅੱਜ ਵੀ ਉਸੇ ਤਰ੍ਹਾਂ ਹੀ ਜਗਮੋਹਨ ਦਾ ਪਿਆਰ ਚਾਹੁੰਦੀ ਸੀ। ਜਿਸ ਸਮੇਂ ਉਹ ਜਦੋਂ ਗਰੀਬ ਸਨ ਤਾਂ ਹਮੇਸ਼ਾ ਹੀ ਉਹ ਇਹਦੇ ਨਾਲ ਰਹਿੰਦਾ ਸੀ, ਇਹਦੇ ਨਾਲ ਇਹਦੀ ਫਿਜ਼ੀਕਲ ਜ਼ਰੂਰਤ ਪੂਰੀ ਕਰਦਾ ਸੀ। ਪਰ ਹੁਣ ਜਗਮੋਹਨ ਦੇ ਕੋਲ ਇੰਨਾ ਟਾਈਮ ਹੀ ਨਹੀਂ ਸੀ ਕਿ ਉਹ ਆਪਣੀ ਪਤਨੀ ਨੂੰ ਪਹਿਲਾਂ ਵਾਂਗੂ ਟਾਈਮ ਦੇ ਸਕੇ, ਕਿਉਂਕਿ ਉਹ ਹੁਣ ਬਹੁਤ ਬਿਜ਼ੀ ਹੋ ਚੁੱਕਿਆ ਸੀ। ਕੰਮ ਉਹਦਾ ਇੰਨਾ ਵੱਧ ਚੁੱਕਿਆ ਸੀ, ਮੀਟਿੰਗਾਂ ਹੋਣੀਆਂ, ਕੰਮ ਦੇ ਸਿਲਸਿਲੇ ਦੇ ਵਿੱਚ ਉਹਨੂੰ ਦੂਸਰੀਆਂ ਥਾਵਾਂ ਤੇ ਜਾਣਾ ਪੈਂਦਾ। ਹੁਣ ਉਹ ਕੰਮ ਤੋਂ ਘਰ ਆਉਂਦੇ ਆਉਂਦੇ ਉਹਨੂੰ ਕਾਫੀ ਟਾਈਮ ਹੋ ਜਾਂਦਾ ਤੇ ਜਿਸ ਦਿਨ ਕਿਤੇ ਜਗਮੋਹਨ ਜਲਦੀ ਘਰ ਆਉਂਦਾ ਤਾਂ ਉਸ ਦਿਨ ਉਹਦੀ ਪਤਨੀ ਸੁਮਿਤ ਕੌਰ ਉਹਦੇ ਕੋਲੋਂ ਉਹੀ ਪਿਆਰ ਮੰਗਦੀ। ਪਰ ਜਗਮੋਹਨ ਥੱਕਿਆ ਟੁੱਟਿਆ ਆਉਂਦਾ ਤਾਂ ਆ ਕੇ ਸਿੱਧਾ ਬੈੱਡ ਤੇ ਸੌਂ ਜਾਂਦਾ। ਉਹਦੀ ਜ਼ਿੰਦਗੀ ਦੇ ਵਿੱਚ ਇਹ ਰੋਮਾਂਸ ਨਾਮ ਦੀ ਚੀਜ਼ ਖਤਮ ਹੋ ਚੁੱਕੀ ਸੀ। ਇੱਥੋਂ ਤੱਕ ਕਿ ਜਗਮੋਹਨ ਸਿੰਘ ਕੋਲ ਬੱਚਿਆਂ ਵਾਸਤੇ ਵੀ ਟਾਈਮ ਨਹੀਂ ਸੀ। 29 ਸਾਲ ਦੀ ਸੁਮਿਤ ਕੌਰ ਦਿੱਲੀ ਦੇ ਰਜੌਰੀ ਗਾਰਡਨ ਦੀ ਰਹਿਣ ਵਾਲੀ ਸੀ। 2000 ਦੇ ਵਿੱਚ ਇਹਦਾ ਵਿਆਹ ਜਗਮੋਹਨ ਸਿੰਘ ਦੇ ਨਾਲ ਹੋਇਆ ਸੀ। ਇਹਨਾਂ ਦੋਨਾਂ ਦੀ ਲਵ ਮੈਰਿਜ ਸੀ, ਕਿਉਂਕਿ ਜਗਮੋਹਨ ਦੀ ਜਿਹੜੀ ਦੁਕਾਨ ਸੀ ਉਹ ਸੁਮਿਤ ਦੇ ਘਰ ਦੇ ਲਾਗੇ ਚਾਗੇ ਹੀ ਸੀ। ਇਹਨੂੰ ਸੁਮਿਤ ਦੇ ਘਰ ਦੇ ਲਾਗੋਂ ਦੀ ਲੰਘ ਕੇ ਹੀ ਜਾਣਾ ਪੈਂਦਾ ਸੀ। ਜਦੋਂ ਵੀ ਜਗਮੋਹਨ ਆਪਣੀ ਦੁਕਾਨ ਤੇ ਜਾਂਦਾ ਸੀ, ਉਦੋਂ ਇਹਨੂੰ ਇਹ ਅਕਸਰ ਹੀ ਸੁਮਿਤ ਦਰਵਾਜ਼ੇ ਦੇ ਵਿੱਚ ਖੜੀ ਮਿਲਦੀ ਸੀ, ਕਿਉਂਕਿ ਸੁਮਿਤ ਕੌਰ ਦੇਖਣ ਦੇ ਵਿੱਚ ਕਾਫੀ ਸੋਹਣੀ ਸੀ। ਜਿਸ ਤਰ੍ਹਾਂ ਹੀ ਇੱਕ ਦੂਸਰੇ ਨੂੰ ਦੇਖਦੇ ਨੇ, ਦੋਨਾਂ ਦੀਆਂ ਨਜ਼ਰਾਂ ਮਿਲਦੀਆਂ ਨੇ ਤੇ ਇਹਨਾਂ ਨੂੰ ਪਿਆਰ ਹੋ ਜਾਂਦਾ ਹੈ। ਹੁਣ ਇਹ ਇੱਕ ਦੂਸਰੇ ਦੇ ਨਾਲ ਵਿਆਹ ਕਰਾਉਣ ਦਾ ਫੈਸਲਾ ਲੈਂਦੇ ਨੇ। ਘਰ ਦੇ ਵਿੱਚ ਜਗਮੋਹਨ ਦਾ ਨਾ ਤੇ ਪਿਤਾ ਸੀ ਤੇ ਨਾ ਹੀ ਮਾਂ ਸੀ। 14 ਸਾਲ ਦੀ ਉਮਰ ਦੇ ਵਿੱਚ ਹੀ ਇਹਦੇ ਮਾਪਿਓ ਚੱਲ ਬਸੇ ਸਨ ਤੇ ਇਹਨਾਂ ਤੋਂ ਬਾਅਦ ਇਹਦੇ ਤਾਏ ਨੇ ਹੀ ਇਹਨਾਂ ਨੂੰ ਪਾਲਿਆ ਪੋਸਿਆ ਸੀ। ਇਹਨਾਂ ਦੇ ਤਾਏ ਨੇ ਹੀ ਇਹਦੇ ਵੱਡੇ ਭਰਾ ਦਾ ਵਿਆਹ ਕੀਤਾ ਤੇ ਜਗਮੋਹਨ ਤੋਂ ਛੋਟੀ ਇਹਨਾਂ ਦੀ ਇੱਕ ਭੈਣ ਸੀ, ਉਹਦਾ ਵੀ ਵਿਆਹ ਕਰ ਦਿੱਤਾ ਸੀ। ਯਾਨੀ ਕਿ ਤਾਏ ਨੇ ਇੱਥੇ ਆਪਣਾ ਪੂਰਾ ਫਰਜ਼ ਨਿਭਾਇਆ ਸੀ। ਉਹਨੇ ਬੱਚਿਆਂ ਨੂੰ ਪੜ੍ਹਾਇਆ ਲਿਖਾਇਆ, ਕੰਮ ਤੇ ਲਾਇਆ ਤੇ ਵਿਆਹ ਵੀ ਕਰ ਦਿੱਤੇ। ਹੁਣ ਵਾਰੀ ਸੀ ਜਗਮੋਹਨ ਦੀ। ਇਸ ਤੋਂ ਪਹਿਲਾਂ ਕਿ ਜਗਮੋਹਨ ਦੀ ਵੀ ਵਾਰੀ ਆਉਂਦੀ ਤੇ ਉਹਦੇ ਲਈ ਕੁੜੀ ਲੱਭਦੇ, ਜਗਮੋਹਨ ਨੇ ਪਹਿਲਾਂ ਹੀ ਆਪਣੇ ਤਾਏ ਨੂੰ ਦੱਸ ਦਿੱਤਾ ਕਿ ਉਹ ਇੱਕ ਕੁੜੀ ਨੂੰ ਪਸੰਦ ਕਰਦਾ ਹੈ।
ਇਹਨਾਂ ਦੋਨਾਂ ਦੇ ਪਰਿਵਾਰ ਇੱਕ ਦੂਜੇ ਨੂੰ ਹੁਣ ਮਿਲਦੇ ਨੇ। ਇਹਨਾਂ ਨੂੰ ਵਿਆਹ ਦੇ ਲਈ ਕੋਈ ਵੀ ਹਰਜ ਨਹੀਂ ਹੁੰਦਾ ਤੇ ਸੰਨ 2000 ਦੇ ਵਿੱਚ ਇਹਨਾਂ ਦੋਨਾਂ ਦਾ ਵਿਆਹ ਕਰ ਦਿੰਦੇ ਨੇ। ਵਿਆਹ ਦੇ 1 ਸਾਲ ਬਾਅਦ ਹੀ ਸੁਮਿਤ ਦੇ ਘਰ ਇੱਕ ਕੁੜੀ ਦਾ ਜਨਮ ਹੁੰਦਾ ਹੈ ਤੇ 4 ਸਾਲ ਬਾਅਦ ਇਹਨਾਂ ਦੇ ਘਰ ਇੱਕ ਮੁੰਡੇ ਦਾ ਜਨਮ ਹੁੰਦਾ ਹੈ। ਮੁੰਡੇ ਦੇ ਜਨਮ ਹੋਣ ਤੋਂ ਬਾਅਦ ਇਹਨਾਂ ਦਾ ਬਿਜ਼ਨਸ ਵੀ ਕਾਫੀ ਚੱਲਣਾ ਸ਼ੁਰੂ ਹੋ ਜਾਂਦਾ ਹੈ, ਜਿਸ ਕਰਕੇ ਜਗਮੋਹਨ ਟੈਨਸ਼ਨਾਂ ਦੇ ਵਿੱਚ ਪੈ ਜਾਂਦਾ ਹੈ। ਉਹ ਘਰੇ ਸਮੇਂ ਸਿਰ ਨਹੀਂ ਆਉਂਦਾ ਤੇ ਇੱਧਰ ਸੁਮਿਤ ਕੌਰ ਤਰਸਦੀ ਰਹਿੰਦੀ ਸੀ। ਉਹਦੀਆਂ ਵੀ ਫਿਜ਼ੀਕਲ ਜ਼ਰੂਰਤਾਂ ਪੂਰੀਆਂ ਨਹੀਂ ਹੋ ਰਹੀਆਂ ਸਨ। ਸੁਮਿਤ ਕੌਰ ਇਸੇ ਹੀ ਆਪਣੀ ਹਵਸ ਨੂੰ ਪੂਰਾ ਕਰਨ ਦੇ ਲਈ ਇੱਕ ਦਿਨ ਸਾਰੀਆਂ ਹੱਦਾਂ ਪਾਰ ਕਰ ਜਾਂਦੀ ਹੈ। ਇਹਨਾਂ ਦੀ ਦੁਕਾਨ ਦੇ ਉੱਤੇ ਇੱਕ ਪ੍ਰਵਾਸੀ ਬੰਦਾ ਕੰਮ ਕਰਦਾ ਸੀ, ਜਾਂ ਕਹਿ ਸਕਦੇ ਹਾਂ ਕਿ ਇਹ ਇੱਕ ਨੌਕਰ ਸੀ। ਇਹ ਨੌਕਰ ਨੇ ਛੁੱਟੀ ਲੈ ਕੇ ਘਰ ਜਾਣਾ ਸੀ ਤੇ ਛੁੱਟੀ ਲੈਣ ਵਾਸਤੇ ਉਹ ਜਗਮੋਹਨ ਦੇ ਘਰ ਦੇ ਵਿੱਚ ਆਉਂਦਾ ਹੈ। ਜਦੋਂ ਇਹ ਬੈਲ ਵਜਾਉਂਦਾ ਹੈ ਤੇ ਸਾਹਮਣੇ ਸੁਮਿਤ ਕੌਰ ਦਰਵਾਜ਼ਾ ਖੋਲ੍ਹਦੀ ਹੈ। ਉਹ ਇਹਨੂੰ ਪੁੱਛਦੀ ਹੈ ਕਿ ਤੂੰ ਇੱਥੇ ਕੀ ਕਰਨ ਆਇਆ? ਉਹ ਕਹਿੰਦਾ ਹੈ ਕਿ ਛੁੱਟੀ ਮੈਂ ਜਾਣਾ ਹੈ ਤੇ ਇਸ ਕਰਕੇ ਮੈਂ ਸਾਹਿਬ ਕੋਲੋਂ ਛੁੱਟੀ ਲੈਣ ਆਇਆ ਹਾਂ। ਇਹ ਹੁਣ ਸੁਮਿਤ ਕੌਰ ਇਹਨੂੰ ਕਹਿੰਦੀ ਹੈ ਕਿ ਤੇਰੇ ਸਾਹਿਬ ਤਾਂ ਅੱਜ ਜਲਦੀ ਦੁਕਾਨ ਤੇ ਚਲੇ ਗਏ। ਪਰ ਉਸ ਤੋਂ ਬਾਅਦ ਇਹ ਨੌਕਰ ਨੂੰ ਅੰਦਰ ਵਾੜਦੀ ਹੈ ਤੇ ਕਹਿੰਦੇ ਨੇ ਕਿ ਨੌਕਰ ਦੇ ਨਾਲ ਹੀ ਉਸ ਦਿਨ ਹਮ ਬਿਸਤਰ ਹੁੰਦੀ ਹੈ। ਇਹ ਨੌਕਰ ਨੇ ਇਹ ਫਿਜ਼ੀਕਲ ਰਿਲੇਸ਼ਨਾਂ ਦੇ ਬਾਰੇ ਬਾਹਰ ਕਈਆਂ ਬੰਦਿਆਂ ਨੂੰ ਜਾ ਕੇ ਦੱਸਿਆ ਤੇ ਇਹ ਗੱਲ ਸੁਣ ਕੇ ਕਈ ਹੋਰ ਵੀ ਬੰਦੇ ਇਹਨਾਂ ਦੇ ਘਰ ਆਉਣੇ ਸ਼ੁਰੂ ਹੋ ਗਏ ਸਨ, ਕਿਉਂਕਿ ਸੁਮਿਤ ਕੌਰ ਦਾ ਸਬਰ ਦਾ ਬੰਨ੍ਹ ਟੁੱਟ ਚੁੱਕਿਆ ਸੀ। ਉਹ ਆਪਣੇ ਕਾਮ ਨੂੰ ਦੱਬ ਕੇ ਨਹੀਂ ਰੱਖ ਸਕਦੀ ਸੀ। ਇਸ ਲਈ ਸਭ ਤੋਂ ਪਹਿਲਾਂ ਤਾਂ ਉਹ ਨੌਕਰ ਨੂੰ ਆਪਣਾ ਸ਼ਿਕਾਰ ਬਣਾਉਂਦੀ ਹੈ ਤੇ ਫਿਰ ਉਸ ਤੋਂ ਬਾਅਦ ਜਿਹੜੇ ਵੀ ਬੰਦੇ ਨੂੰ ਉਹ ਦੋਸਤ ਮਿੱਤਰ ਬਣਾਉਂਦੀ ਸੀ ਤਾਂ ਉਹਦੇ ਨਾਲ ਹੀ ਇਹ ਸਾਰਾ ਗੰਦਾ ਕੰਮ ਕਰਦੀ ਸੀ। ਹੁਣ ਇਹਨਾਂ ਦੇ ਘਰ ਦੇ ਵਿੱਚ ਅਕਸਰ ਬੰਦਿਆਂ ਦਾ ਆਉਣਾ ਜਾਣਾ ਸ਼ੁਰੂ ਹੋ ਗਿਆ ਸੀ ਤੇ ਆਂਢ ਗੁਆਂਢ ਨੂੰ ਵੀ ਇਹ ਪਤਾ ਲੱਗਣਾ ਸ਼ੁਰੂ ਹੋ ਗਿਆ ਸੀ। ਹੁਣ ਇਹ ਗੱਲ ਜਗਮੋਹਨ ਤੱਕ ਵੀ ਪਹੁੰਚ ਜਾਂਦੀ ਹੈ। ਜਗਮੋਹਨ ਦਾ ਦਿਲ ਟੁੱਟ ਜਾਂਦਾ ਹੈ ਇਹ ਸਭ ਸੁਣ ਕੇ, ਕਿਉਂਕਿ ਉਹਨੇ ਸੁਮਿਤ ਨੂੰ ਬਹੁਤ ਪਿਆਰ ਕੀਤਾ ਸੀ। ਉਹ ਹੁਣ ਵੀ ਸੁਮਿਤ ਨੂੰ ਪਿਆਰ ਕਰਦਾ ਸੀ, ਸਿਰਫ ਉਹਦੇ ਕੋਲੋਂ ਟਾਈਮ ਦੀ ਘਾਟ ਸੀ, ਪਰ ਇਹਦਾ ਮਤਲਬ ਇਹ ਨਹੀਂ ਸੀ ਕਿ ਉਹਨੂੰ ਉਹ ਪਿਆਰ ਨਹੀਂ ਕਰਦਾ ਸੀ। ਹੁਣ ਉਹ ਇਸੇ ਹੀ ਟੈਨਸ਼ਨ ਦੇ ਵਿੱਚ ਸ਼ਰਾਬ ਪੀਣ ਲੱਗ ਪੈਂਦਾ ਹੈ ਤੇ ਸ਼ਰਾਬ ਦਾ ਬਹੁਤ ਵੱਡਾ ਆਦੀ ਹੋ ਜਾਂਦਾ ਹੈ। ਹੁਣ ਉਹ ਜਦੋਂ ਵੀ ਸ਼ਰਾਬ ਪੀ ਕੇ ਆਪਣੀ ਪਤਨੀ ਨੂੰ ਇਸ ਬਾਰੇ ਪੁੱਛਦਾ ਤਾਂ ਘਰ ਦੇ ਵਿੱਚ ਕਲੇਸ਼ ਹੁੰਦਾ ਸੀ। ਜਗਮੋਹਨ ਦੇ ਘਰ ਦੇ ਕਹਿੰਦੇ ਸਨ ਕਿ ਤੂੰ ਸੁਮਿਤ ਨੂੰ ਤਲਾਕ ਦੇ ਦੇ, ਪਰ ਜਗਮੋਹਨ ਇੱਥੇ ਆਪਣੇ ਪਿਆਰ ਨੂੰ ਬਚਾਉਣਾ ਚਾਹੁੰਦਾ ਸੀ। ਆਪਣੇ ਬੱਚਿਆਂ ਦੇ ਭਵਿੱਖ ਵਾਸਤੇ ਉਹ ਸੁਮਿਤ ਨੂੰ ਤਲਾਕ ਨਹੀਂ ਦਿੰਦਾ। ਹੁਣ ਟਾਈਮ ਲੰਘਦਾ ਜਾਂਦਾ ਹੈ, ਇਹਨਾਂ ਦੋਨਾਂ ਦੇ ਵਿੱਚ ਐਂਟਰੀ ਹੁੰਦੀ ਹੈ ਪੁਨੀਤ ਸਚਦੇਵਾ ਦੀ। ਪੁਨੀਤ ਦੇ ਪਿਓ ਦਾ ਕਰੋਲ ਬਾਗ ਦੇ ਵਿੱਚ ਰੈਡੀਮੇਡ ਦਾ ਬਿਜ਼ਨਸ ਸੀ। ਪੁਨੀਤ ਵੀ ਵਿਆਹਿਆ ਹੋਇਆ ਹੁੰਦਾ ਹੈ ਤੇ ਉਹਦਾ ਇੱਕ 6 ਸਾਲ ਦਾ ਮੁੰਡਾ ਵੀ ਹੁੰਦਾ ਹੈ। ਹੁਣ ਪੁਨੀਤ ਸਚਦੇਵਾ ਦੀ ਜਾਣ ਪਛਾਣ ਸੁਮਿਤ ਕੌਰ ਦੇ ਨਾਲ ਹੋ ਜਾਂਦੀ ਹੈ। ਹੁਣ ਸੁਮਿਤ ਕੌਰ ਇਹਨੂੰ ਆਪਣੇ ਘਰ ਦੇ ਵਿੱਚ ਬੁਲਾਉਂਦੀ ਹੈ ਤੇ ਇਹਦੇ ਨਾਲ ਵੀ ਆਪਣਾ ਬਿਸਤਰ ਸ਼ੇਅਰ ਕਰਦੀ ਹੈ। ਇਹ ਹੁਣ ਇਹਦਾ ਇੱਕ ਦਿਨ ਦਾ ਕੰਮ ਨਹੀਂ ਸੀ। ਹੁਣ ਜਦੋਂ ਵੀ ਜਗਮੋਹਨ ਕੋਹਲੀ ਘਰ ਆਉਂਦਾ ਸੀ, ਨਸ਼ੇ ਦੇ ਵਿੱਚ ਜਾ ਕੇ ਘਰੇ ਸੌਂ ਜਾਂਦਾ ਸੀ, ਤਾਂ ਫਿਰ ਇਹ ਪੁਨੀਤ ਸਚਦੇਵਾ ਨੂੰ ਘਰੇ ਬੁਲਾਉਂਦੀ ਸੀ ਤਾਂ ਉਹਦੇ ਨਾਲ ਇੱਕ ਮੰਜੇ ਤੇ ਜਗਮੋਹਨ ਪਿਆ ਹੁੰਦਾ ਸੀ ਤੇ ਦੂਸਰੇ ਮੰਜੇ ਦੇ ਉੱਤੇ ਹੀ ਉਹਦੇ ਨਾਲ ਇਹ ਰਿਲੇਸ਼ਨ ਬਣਾਉਂਦੀ ਸੀ। ਹੁਣ ਇਹ ਆਪਸ ਦੇ ਵਿੱਚ ਪਲਾਨ ਕਰਦੇ ਨੇ ਕਿ ਕਿਉਂ ਨਾ ਆਪਾਂ ਇੱਕ ਦੂਜੇ ਦੇ ਨਾਲ ਵਿਆਹ ਕਰਵਾ ਲਈਏ। ਉਹਦੇ ਲਈ ਜਗਮੋਹਨ ਕੋਹਲੀ ਨੂੰ ਮਰਨਾ ਪਵੇਗਾ। ਤੇ ਇੱਥੇ ਹੁਣ ਜਗਮੋਹਨ ਕੋਹਲੀ ਦੀ ਵਾਈਫ ਸੁਮਿਤ ਕੌਰ ਇਹਨੂੰ ਕਹਿੰਦੀ ਹੈ ਕਿ ਸਾਨੂੰ ਇਹਨੂੰ ਮਾਰਨ ਦੀ ਕੋਈ ਲੋੜ ਨਹੀਂ, ਉਹ ਆਪਣੇ ਆਪ ਹੀ ਇੰਨੀ ਸ਼ਰਾਬ ਪੀਂਦਾ ਹੈ ਤੇ ਇਹਦਾ ਲੀਵਰ ਖਰਾਬ ਹੋ ਚੁੱਕਿਆ ਹੈ ਤੇ ਇਹ ਮਰ ਜਾਵੇਗਾ।
ਇਹ ਹੁਣ ਪੁਨੀਤ ਸਚਦੇਵਾ ਕਹਿੰਦਾ ਹੈ ਕਿ ਜਿਸ ਤਰ੍ਹਾਂ ਹੀ ਤੇਰਾ ਪਤੀ ਮਰੇਗਾ ਤਾਂ ਮੈਂ ਵੀ ਆਪਣੀ ਪਤਨੀ ਨੂੰ ਤਲਾਕ ਦੇ ਦੇਵਾਂਗਾ ਤੇ ਆਪਾਂ ਵਿਆਹ ਕਰਵਾ ਲਵਾਂਗੇ, ਕਿਉਂਕਿ ਕੋਹਲੀ ਦਾ ਲੀਵਰ ਖਰਾਬ ਹੋ ਚੁੱਕਿਆ ਸੀ ਤੇ ਡਾਕਟਰਾਂ ਨੇ ਇਹਨੂੰ ਮਨਾ ਕੀਤਾ ਸੀ ਕਿ ਤੂੰ ਸ਼ਰਾਬ ਨਾ ਪੀਆ ਕਰ, ਤੇ ਨਾਲੇ ਕਹਿੰਦੇ ਸਨ ਕਿ ਤੂੰ ਇਲਾਜ ਕਰਾ ਲਾ, ਪਰ ਜੇਕਰ ਤੂੰ ਇਲਾਜ ਨਹੀਂ ਕਰਵਾਵੇਂਗਾ ਤਾਂ ਤੂੰ ਛੇਤੀ ਮਰ ਜਾਵੇਂਗਾ। ਪਰ ਇੱਥੇ ਕੋਹਲੀ ਦੀ ਤਬੀਅਤ ਦਿਨੋਂ ਦਿਨ ਖਰਾਬ ਤਾਂ ਹੁੰਦੀ ਪਈ ਸੀ, ਪਰ ਉਹ ਮਰ ਨਹੀਂ ਰਿਹਾ ਸੀ। ਸੁਮਿਤ ਕੌਰ ਦਿਨ ਰਾਤ ਇਹਦੇ ਨਾਲ ਝਗੜਾ ਕਰਦੀ ਸੀ, ਕਲੇਸ਼ ਕਰਦੀ ਸੀ ਤੇ ਇਹ ਕਲੇਸ਼ ਹੁਣ ਆਊਟ ਆਫ ਕੰਟਰੋਲ ਹੋ ਚੁੱਕਿਆ ਸੀ। ਸੁਮਿਤ ਆਪਣਾ ਹੁਣ ਘਰ ਛੱਡ ਕੇ ਆਪਣੇ ਪੇਕੇ ਘਰ ਜਾ ਕੇ ਰਹਿਣ ਲੱਗ ਜਾਂਦੀ ਹੈ। ਦੂਜੇ ਪਾਸੇ ਪੁਨੀਤ ਨੇ ਵੀ ਆਪਣੀ ਜਨਾਨੀ ਨੂੰ ਤਲਾਕ ਦੇ ਦਿੱਤਾ ਸੀ। ਪੁਨੀਤ ਦੇ ਘਰਦਿਆਂ ਨੂੰ ਇਹ ਸਾਰਾ ਕੁਝ ਪਤਾ ਲੱਗ ਚੁੱਕਿਆ ਸੀ ਕਿ ਉਹਨੇ ਇਹ ਤਲਾਕ ਕਿਉਂ ਦਿੱਤਾ। ਪੁਨੀਤ ਦਾ ਪਿਓ ਇਹਨੂੰ ਬਿਜ਼ਨਸ ਚੋਂ ਅਲੱਗ ਕਰ ਦਿੰਦਾ ਹੈ ਤੇ ਥੋੜੇ ਬਹੁਤੇ ਪੈਸੇ ਦੇ ਕੇ ਉਹ ਬਾਹਰ ਕੱਢ ਦਿੰਦਾ ਹੈ ਤੇ ਨਾਲੇ ਕਹਿ ਦਿੰਦਾ ਹੈ ਕਿ ਅੱਜ ਤੋਂ ਬਾਅਦ ਤੇਰਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ। ਪਰ ਪੁਨੀਤ ਇੱਥੇ ਪੂਰੀ ਤਰ੍ਹਾਂ ਉਸ ਜਨਾਨੀ ਦੇ ਪਿੱਛੇ ਪਾਗਲ ਹੋ ਚੁੱਕਿਆ ਸੀ, ਉਹਦੇ ਜਿਸਮ ਦੇ ਪਿੱਛੇ ਪਾਗਲ ਹੋ ਚੁੱਕਿਆ ਸੀ। ਉਹ ਸੁਮਿਤ ਕੌਰ ਦੇ ਲਈ ਆਪਣਾ ਸਾਰਾ ਕੁਝ ਛੱਡਣ ਦੇ ਲਈ ਤਿਆਰ ਸੀ। ਦੂਸਰੇ ਬੰਨੇ ਇਹ ਸੋਚਦਾ ਸੀ ਕਿ ਜਿਸ ਤਰ੍ਹਾਂ ਹੀ ਜਗਮੋਹਨ ਕੋਹਲੀ ਮਰੇਗਾ ਤਾਂ ਉਹਦੀ ਸਾਰੀ ਪ੍ਰਾਪਰਟੀ ਸੁਮਿਤ ਕੌਰ ਦੀ ਹੋ ਜਾਵੇਗੀ ਤੇ ਉਸ ਤੋਂ ਬਾਅਦ ਉਹਦੀ ਹੋ ਜਾਵੇਗੀ, ਕਿਉਂਕਿ ਉਹ ਉਹਦੇ ਨਾਲ ਵਿਆਹ ਕਰਵਾ ਲਵੇਗਾ। ਉਹ ਹੁਣ ਇੱਕ ਕਿਰਾਏ ਦਾ ਕਮਰਾ ਲੈ ਕੇ ਰਹਿਣ ਲੱਗ ਜਾਂਦਾ ਹੈ ਤੇ ਇੰਤਜ਼ਾਰ ਕਰਦਾ ਹੈ ਕਿ ਕਦੋਂ ਕੋਹਲੀ ਦੀ ਮੌਤ ਹੋਵੇ। ਹੁਣ 9 ਜੁਲਾਈ 2009 ਨੂੰ ਦਿੱਲੀ ਪੁਲਿਸ ਨੂੰ ਫੋਨ ਜਾਂਦਾ ਹੈ ਕਿ ਜਗਮੋਹਨ ਕੋਹਲੀ ਦਾ ਕਤਲ ਹੋ ਗਿਆ। ਪੁਲਿਸ ਵਾਲੇ ਹੁਣ ਰਜੌਰੀ ਗਾਰਡਨ ਦੇ ਵਿੱਚ ਜਗਮੋਹਨ ਕੋਹਲੀ ਦੇ ਘਰ ਦੇ ਵਿੱਚ ਪਹੁੰਚਦੇ ਨੇ ਤੇ ਸਾਹਮਣੇ ਜਗਮੋਹਨ ਕੋਹਲੀ ਦੀ ਲਾਸ਼ ਪਈ ਹੁੰਦੀ ਹੈ। ਕਿਸੇ ਨੇ ਉਹਨੂੰ ਬੜੀ ਹੀ ਬੇਰਹਿਮੀ ਦੇ ਨਾਲ ਮਾਰ ਦਿੱਤਾ ਸੀ। ਉਹਦੇ ਗਲੇ ਦੇ ਵਿੱਚ ਕਰੀਮ ਰੰਗ ਦੀ ਚੁੰਨੀ ਬੰਨੀ ਹੋਈ ਸੀ। ਉਹਦੀ ਛਾਤੀ ਦੇ ਉੱਤੇ ਕਿਸੇ ਨੇ ਤਿੱਖੇ ਹਥਿਆਰ ਦੇ ਨਾਲ ਇੰਨੇ ਵਾਰ ਕੀਤੇ ਸਨ ਕਿ ਉਹਦੀਆਂ ਅੰਦਰਲੀਆਂ ਅੰਤੜੀਆਂ ਬਾਹਰ ਆ ਚੁੱਕੀਆਂ ਸਨ। ਹੁਣ ਪੁਲਿਸ ਵਾਲਿਆਂ ਨੂੰ ਜਗਮੋਹਨ ਦਾ ਭਰਾ ਦੱਸਦਾ ਹੈ ਕਿ ਪਿਛਲੇ 5-6 ਮਹੀਨਿਆਂ ਤੋਂ ਸੁਮਿਤ ਕੌਰ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਪਿਛਲੇ ਹਫ਼ਤੇ ਹੀ ਉਹ ਜਗਮੋਹਨ ਦੇ ਨਾਲ ਆ ਕੇ ਵਾਪਸ ਰਹਿਣ ਲੱਗ ਪਈ ਸੀ ਤੇ ਸਵੇਰੇ 3 ਵਜੇ ਦੇ ਕਰੀਬ ਉਹ ਹਫਦੀ ਹੋਈ ਸਾਡੇ ਘਰ ਦੇ ਵਿੱਚ ਆਉਂਦੀ ਹੈ ਤੇ ਕਹਿੰਦੀ ਹੈ ਕਿ ਜਗਮੋਹਨ ਨੂੰ ਕੁਝ ਹੋ ਗਿਆ। ਜਿਸ ਤਰ੍ਹਾਂ ਹੀ ਇਹਦਾ ਭਰਾ ਜਗਮੋਹਨ ਨੂੰ ਵੇਖਦਾ ਹੈ ਤਾਂ ਉਹਦੇ ਪੈਰਾਂ ਥੱਲਿਓਂ ਜ਼ਮੀਨ ਖਿਸਕ ਜਾਂਦੀ ਹੈ, ਕਿਉਂਕਿ ਸਾਹਮਣੇ ਉਹਦੇ ਭਰਾ ਦੀ ਬੋਡੀ ਪਈ ਹੋਈ ਸੀ। ਜਿਸ ਤੋਂ ਬਾਅਦ ਇਹਨੇ 100 ਨੰਬਰ ਤੇ ਫੋਨ ਕੀਤਾ। ਕੋਹਲੀ ਦੀ ਪਤਨੀ ਸੁਮਿਤ ਕੌਰ ਪੁਲਿਸ ਨੂੰ ਇਹ ਬਿਆਨ ਦਿੰਦੀ ਹੈ ਕਿ ਉਹ ਸੁੱਤੇ ਹੋਏ ਸਨ ਤੇ ਚਾਰ ਬੰਦੇ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੁੰਦੇ ਨੇ। ਉਹ ਚਾਰਾਂ ਬੰਦਿਆਂ ਨੇ ਕੋਹਲੀ ਨੂੰ ਬੰਨਿਆ ਤੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਹਦੇ ਤੇ ਹਮਲਾ ਕਰ ਦਿੱਤਾ, ਉਹਨੂੰ ਮਾਰ ਦਿੱਤਾ। ਪਰ ਪੁਲਿਸ ਦਾ ਸ਼ੱਕ ਹੁਣ ਸੁਮਿਤ ਕੌਰ ਦੇ ਉੱਤੇ ਜਾ ਰਿਹਾ ਸੀ, ਕਿਉਂਕਿ ਇਹ ਕਾਫੀ ਸਮੇਂ ਤੋਂ ਆਪਣੇ ਪੇਕੇ ਘਰ ਰਹਿ ਰਹੀ ਸੀ ਤੇ ਪਿਛਲੇ ਹੀ ਹਫ਼ਤੇ ਇਹ ਵਾਪਸ ਆਈ ਸੀ। ਹੁਣ ਪੁਲਿਸ ਵਾਲੇ ਦੇਖਦੇ ਨੇ ਕਿ ਜਿਹੜੇ ਬੈੱਡਰੂਮ ਦੇ ਵਿੱਚ ਇਹ ਸੁੱਤੇ ਹੋਏ ਸਨ, ਉਹ ਬੈੱਡਰੂਮ ਸਭ ਤੋਂ ਪਿੱਛੇ ਵਾਲਾ ਬੈੱਡਰੂਮ ਸੀ। ਇਸ ਬੈੱਡਰੂਮ ਤੱਕ ਪਹੁੰਚਣ ਤੱਕ ਪਹਿਲਾਂ ਚਾਰ ਕਮਰਿਆਂ ਨੂੰ ਪਾਰ ਕਰਨਾ ਪੈਂਦਾ ਸੀ, ਚਾਰ ਦਰਵਾਜ਼ਿਆਂ ਨੂੰ ਖੋਲ੍ਹ ਕੇ ਅੰਦਰ ਜਾਣਾ ਪੈਂਦਾ ਸੀ। ਇਹ ਦਰਵਾਜ਼ੇ ਜੇਕਰ ਕੋਈ ਅੰਦਰੋਂ ਖੋਲ੍ਹਦਾ ਤਾਂ ਹੀ ਕੋਈ ਅੰਦਰ ਜਾ ਸਕਦਾ ਸੀ। ਹੁਣ ਪੁਲਿਸ ਵਾਲੇ ਸੁਮਿਤ ਕੌਰ ਨੂੰ ਚੱਕਦੇ ਨੇ ਤੇ ਇਹਦੇ ਕੋਲੋਂ ਫਿਰ ਸਖਤੀ ਦੇ ਨਾਲ ਪੁੱਛਗਿੱਛ ਕਰਦੇ ਨੇ ਤੇ ਆਖਿਰਕਾਰ ਇਹ ਟੁੱਟਦੀ ਹੈ ਤੇ ਇਹ ਹੁਣ ਸੱਚ-ਸੱਚ ਦੱਸਦੀ ਹੈ।
ਇਹ ਦੱਸਦੀ ਹੈ ਕਿ ਜਦੋਂ ਇਹ ਪੇਕੇ ਘਰੋਂ ਵਾਪਸ ਆਈ ਸੀ ਤਾਂ ਇਹ ਪਲਾਨ ਬਣਾ ਕੇ ਆਈ ਸੀ ਕਿ ਉਹ ਹੁਣ ਜਗਮੋਹਨ ਨੂੰ ਮਾਰ ਦੇਵੇਗੀ। ਉਹਨੇ ਕੀ ਕੀਤਾ ਕਿ ਆਉਂਦਿਆਂ ਹੀ ਆਪਣੇ ਘਰ ਦੀਆਂ ਸਾਰੀਆਂ ਚਾਬੀਆਂ ਨੂੰ ਡੁਪਲੀਕੇਟ ਚਾਬੀਆਂ ਦੇ ਵਿੱਚ ਕਨਵਰਟ ਕੀਤਾ ਤੇ ਇਹ ਚਾਬੀਆਂ ਉਹਨੇ ਬਣਾ ਕੇ ਪੁਨੀਤ ਸਚਦੇਵਾ ਨੂੰ ਦੇ ਦਿੱਤੀਆਂ। ਪੁਨੀਤ ਨੇ ਇਹ ਚਾਬੀਆਂ ਦੇ ਨਾਲ ਰਾਤ ਨੂੰ ਇਹਨਾਂ ਦੇ ਦਰਵਾਜ਼ੇ ਖੋਲ੍ਹੇ ਤੇ ਇਹਨਾਂ ਦੇ ਘਰ ਦੇ ਅੰਦਰ ਦਾਖਲ ਹੋ ਗਿਆ, ਜਿਸ ਤੋਂ ਬਾਅਦ ਪੁਨੀਤ ਨੇ ਸੁਮਿਤ ਕੌਰ ਦੇ ਨਾਲ ਮਿਲ ਕੇ ਚੁੰਨੀ ਦੇ ਨਾਲ ਪਹਿਲਾਂ ਤਾਂ ਜਗਮੋਹਨ ਦਾ ਗਲਾ ਘੁੱਟ ਕੇ ਉਹਨੂੰ ਮਾਰਿਆ ਤੇ ਫਿਰ ਚਾਕੂ ਦੇ ਨਾਲ ਉਹਦੇ ਤੇ ਕਈ ਵਾਰ ਕੀਤੇ। ਇਸ ਤੋਂ ਬਾਅਦ ਪੁਨੀਤ ਸਚਦੇਵਾ ਨੂੰ ਵੀ ਗ੍ਰਿਫਤਾਰ ਕਰ ਲਿਆ ਗਿਆ ਤੇ ਉਹਨੇ ਵੀ ਕਬੂਲਿਆ ਕਿ ਹਾਂ, ਉਹਨੇ ਹੀ ਸੁਮਿਤ ਕੌਰ ਦੇ ਕਹਿਣ ਦੇ ਉੱਤੇ ਇਹ ਸਾਰਾ ਕਾਂਡ ਕੀਤਾ ਸੀ। ਹੁਣ ਪੁਲਿਸ ਨੇ ਸੁਮਿਤ ਦੇ ਘਰ ਦੇ ਵਿੱਚੋਂ ਉਹ ਹਥਿਆਰ ਵੀ ਬਰਾਮਦ ਕਰ ਲਿਆ ਤੇ ਜਿਹੜੇ ਇਹਨਾਂ ਨੇ ਕੱਪੜੇ ਪਾਏ ਹੋਏ ਸਨ ਉਹ ਵੀ ਬਰਾਮਦ ਕਰ ਲਏ ਤੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਭੇਜ ਦਿੱਤਾ। ਇਹ ਇੱਕ ਜਨਾਨੀ ਦੀ ਹਵਸ ਹੀ ਸੀ ਜਿਨੇ ਇਹਨਾਂ ਦੋਨਾਂ ਨੂੰ ਜੁਰਮ ਕਰਨ ਲਈ ਮਜਬੂਰ ਕਰ ਦਿੱਤਾ। ਬਾਕੀ ਤੁਹਾਡਾ ਕੀ ਕਹਿਣਾ ਇਸ ਘਟਨਾ ਦੇ ਬਾਰੇ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।